ਪੁਰਾਣੀ ਰੰਜਿਸ਼ ਦੇ ਚੱਲਦੇ ਪਿਓ ਪੁੱਤ ਦੀ ਕੀਤੀ ਗਈ ਕੁੱਟਮਾਰ, ਤੇਜ਼+ਧਾਰ ਹਥਿਆਰਾਂ ਨਾਲ ਹ- ਹਮਲਾ ਕਰ ਕੀਤੇ ਜ਼ਖਮੀ, ਲਿਆਂਦੇ ਗਏ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਪਿੰਡ ਚਨਾਰਥਲ ਦਾ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜ਼ਖਮੀਆਂ ਦੇ ਨਾਲ ਆਏ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੀ ਕੋਈ ਅ, ਇਸ ਤੋਂ ਪਹਿਲਾਂ ਕਹਾਸੁਣੀ ਹੋਈ ਸੀ ਅਤੇ ਅੱਜ ਇਹਨਾਂ ਵੱਲੋਂ ਪੰਚਾਇਤ ਅ- ਇਕੱਠੀ ਕੀਤੀ ਗਈ ਸੀ ਅਤੇ ਉੱਥੇ ਉਹ ਵਿਅਕਤੀ, ਜਿਹੜੇ ਵਿਅਕਤੀ ਸੱਟਾਂ ਮਾਰਨ ਵਾਲੇ ਹਨ, ਉੱਥੋਂ ਉੱਠ ਕੇ ਚਲੇ ਗਏ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਬਾਹਰ ਤੋਂ ਵਿਅਕਤੀ ਬੁਲਾ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਦੋ ਪਿਓ ਪੁੱਤ ਇੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਅ, ਆਪਣਾ ਕਰਵਾਏ ਗਏ ਹਨ, ਜੋ ਗੰਭੀਰ ਜ਼ਖਮੀ ਹਨ।
ਮੇਰਾ ਨਾਮ ਰਜੀਤ ਆ। ਚਨਾਰਥਲ।
ਕੀ ਗੱਲ ਹੋ ਗਈ?
ਗੱਲ ਅੱਜ ਕੋਈ ਨਹੀਂ ਹੋਈ ਬਾਈ, ਸਾਨੂੰ ਸਰਪੰਚ ਕੋਲੇ ਸੱਦਿਆ ਸੀਗਾ ਕਿ ਵੀ ਰਾਜੀ ਬੰਦਾ ਕਰਦੇ ਆ। ਉੱਥੋਂ ਸਾਥੋਂ ਪਹਿਲਾਂ ਚ ਹੀ ਉੱਠ ਕੇ ਆ ਗਏ ਪੰਚਾਇਤ ਵਾਲੇ, ਕਹਿੰਦੇ ਤੁਸੀਂ ਨਾ ਜਾਓ ਜੇ ਹਜੇ, ਤੁਸੀਂ ਬਹਿ ਜਾਓ, ਲੜਨਾ ਪਓ ਜੇ। ਅਸੀਂ ਤਾਂ ਬੈਠੇ ਰਹੇ ਉੱਥੇ ਹੀ ਤੇ ਪਹਿਲਾਂ ਚ ਆ ਕੇ ਨਾ ਮੁੰਡੇ ਕੰਮ ਮੋੜ ਤੇ ਸੱਦ ਲਏ। ਸਾਡੇ ਘਰਾਂ ਦੇ ਕੋਲੇ ਮੋੜ ਪੈਂਦਾ, ਉੱਥੇ ਲੁਕੋਈ ਖੜਾ ਸੀ ਬੰਦੇ, ਸੇਟੀ ਲਿਆ ਇਹਨਾਂ ਨੂੰ।
ਇਹ ਕੌਣ ਕੌਣ ਹੈ? ਇਹ ਤੁਹਾਡੇ ਕੀ ਲੱਗਦਾ?
ਇੱਕ ਮੇਰੇ ਘਰ ਵਾਲਾ ਪਰਲੇ ਪਾਸੇ, ਉਰਲੇ ਪਾਸੇ ਮੇਰਾ ਮੁੰਡਾ।
ਇਹ ਜਿਹੜੀ ਕੀ ਸੀਗਾ ਪੁਰਾਣੀ ਲੜਾਈ ਦੀ ਆ?
ਲੜਾਈ ਕਾਹਦੀ ਬਈ, ਕਿ ਸਾਡੇ ਮੁੰਡੇ ਦੀ ਇਹਦੀ ਗੱਡੀ ਘੇਰੀ ਸੀਗੀ। ਗੱਡੀ ਘੇਰ ਕੇ ਉਹਦੇ ਵੀ ਚੁੰਬੜ ਗਏ ਮੁੰਡੇ ਨੂੰ, ਚੁੰਬੜ ਕੇ ਮੁੜ ਕੇ ਇਹ ਅਸੀਂ ਉਹ ਨਾ ਕਰਿਆ। ਸਰਪੰਚਾਂ ਨੂੰ ਜਾਂਦੇ ਰਹੇ, ਥਾਣੇ ਵਾਲਿਆਂ ਨੇ ਵੀ ਨੀ ਸਾਡੀ ਸੁਣੀ। ਅਸੀਂ ਦੋ ਵਾਰ ਥਾਣੇ ਰਫਟ ਲਿਖਾਏ, ਸਾਡੀ ਥਾਣੇ ਵਾਲਿਆਂ ਨੇ ਵੀ ਨੀ ਸੁਣੀ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਆਹ ਵਿੱਚੇ ਹੀ ਆ ਪੁੱਤ, ਦੇਖ ਲਓ ਕਿੰਨਾ ਵੱਜਿਆ।
ਹੁਣ ਕਿੱਥੇ ਲੈ ਕੇ ਆਏ?
ਇੱਥੇ ਸਰਕਾਰੀ ਹਸਪਤਾਲ 'ਚ ਹਾਂ।
ਕੀ ਨਾਮ ਹੈ?
ਟੱਲਾ ਸਿੰਘ।
ਅਹ ਕਿਹੜਾ ਪਿੰਡ ਹੈ?
ਚਨਾਰਥਲ।
ਤੇ ਕੀ ਮਾਮਲਾ ਜਿਹੜਾ ਮੁੰਡੇ ਲੈ ਕੇ ਆਏ?
ਇਹਨਾਂ ਦਾ ਕੋਈ ਆਪਸ ਵਿੱਚ ਮਾੜਾ ਮੋਟਾ ਕੋਈ ਝਗੜਾ ਸੀ ਜੀ, ਤੇ ਪੰਚਾਇਤ ਨੇ ਕਹਿਤਾ ਸੀ ਵੀ ਟਿਕਾ ਕਰਾਉਣੇ ਆ। ਉੱਥੋਂ ਪੰਚਾਇਤ ਨੇ ਕਹਿ ਕੇ ਵੀ ਦੋ ਦਿਨ ਇਹ ਕਹਿੰਦੇ ਸਾਡੇ ਮਾਪਿਓ ਨੂੰ ਆ ਜਾਂਦੇ ਸੀ, ਫੇਰ ਕਰਾਂਗੇ। ਪੰਚਾਇਤ ਕਹਿੰਦੀ ਵੀ ਬੋਲਣਾ ਨਹੀਂ ਕਿਸੇ ਨੇ। ਮੁੜ ਕੇ ਇਹ ਜਦੋਂ ਘਰ ਨੂੰ ਆਉਣ ਲੱਗੇ, ਉਹਨਾਂ ਨੇ ਮੰਗਾ ਕੇ ਲਗਾੜੇ ਚਿੱਟੇ ਵਾਲੇ, ਇਹਨਾਂ ਦੀ ਕੁੱਟ ਮਾਰ।
ਕਿੰਨੇ ਕੁ ਸੱਟਾਂ ਮਾਰੀਆਂ?
ਸੱਟਾਂ ਬਹੁਤ ਹੈ।
ਇਹ ਕੌਣ ਕੌਣ ਆ ਜਿਹੜੇ?
ਇਹ ਪਿਓ ਪੁੱਤ ਹੈ।
ਉਹਨੂੰ ਕਿੱਥੇ ਲੈ ਕੇ ਆਏ?
ਅਸੀਂ ਬਠਿੰਡੇ ਲੈ ਕੇ ਆਏ।
ਕਿੰਨੇ ਬੰਦੇ ਕਿੰਨੇ ਬੰਦੇ ਲੈ ਕੇ ਆਏ?
ਅਸੀਂ ਦੋ ਬੰਦੇ ਲੈ ਕੇ ਆਏ।
ਕਿਹੜਾ ਪਿੰਡ?
ਚਨਾਰਥਲ ਜੀ।
ਇਹ ਕੀ ਮਾਮਲਾ ਜਿਹੜਾ ਲੈ ਕੇ ਆਏ?
ਇਹ ਤਾਂ ਜੀ ਸਾਡੀਆਂ ਗੱਡੀਆਂ ਗੁੱਡੀਆਂ ਮੇਰੇ ਭਾਈ ਨੂੰ ਘੇਰਦੇ ਹੁੰਦੇ ਸੀਗੇ। ਉਦੋਂ ਕਿਤੇ ਮਾੜਾ ਮੋਟਾ ਟੈਂਟ ਵਾਲੀ ਗੱਡੀ ਸੀ, ਲੜੇ ਲੁੜੇ ਸੀਗੇ ਤੇ ਉਹ ਹੁਣ ਰੋਜ਼ ਸਾਨੂੰ ਬਾਹਰ ਜਾ ਕੇ ਗਾਲਾਂ ਦੁੱਪੜਾਂ ਕੱਢਦੇ ਆ, ਚਿੱਟਾ ਲਾਉਂਦੇ ਆ, ਘਰੋਂ ਜਮਾ ਹੋ ਨੇ। ਅੱਜ ਪੰਚਾਇਤ ਦੇ ਇਕੱਠ ਰੱਖਿਆ ਸੀ, ਪੰਚਾਇਤ ਵਾਲੇ ਵੀ ਇਹ ਚੀਜ਼ ਦੇ ਗਵਾਹ ਗਏ। ਸ਼ਰੇਆਮ ਬਾਹਰੋਂ ਬੰਦੇ ਸੱਦ ਕੇ ਜਮਾ ਸ਼ਰੇਆਮ ਵੱਢੇ ਆ।
ਤੁਹਾਡੇ ਪਿੰਡ ਦੇ ਹੀ ਬੰਦੇ ਆ?
ਸਾਡੇ ਪਿੰਡ ਦੇ ਹੀ ਆ, ਘਰਾਂ ਦੇ ਆ।
ਤੇ ਜਿਹੜੇ ਸੱਟਾਂ ਮਾਰੀਆਂ ਬਾਹਰੋਂ ਆਏ?
ਉਹ ਬਾਹਰੋਂ ਵੀ ਸਾਡੇ ਘਰਾਂ ਵਾਲੇ ਵੀ ਆ ਨਾਲ।
ਤਾਂ ਗੱਲ ਕੀ, ਪਹਿਲਾਂ ਕਾਹਦਾ ਰੌਲਾ ਸੀ?
ਪਹਿਲਾਂ ਤਾਂ ਉਹਨਾਂ ਨੇ ਗੱਡੀ ਘੇਰੀ ਸੀਗੀ ਸਾਡੀ ਜੀ, ਆ ਪੀਕਅਪ ਗੱਡੀ।
ਅੱਛਾ, ਅੱਜ ਪੰਚਾਇਤ ਬੁਲਾਈ ਸੀ?
ਅੱਜ ਪੰਚਾਇਤ ਬੁਲਾਈ ਸੀ, ਅਸੀਂ ਇਕੱਠੀ ਕਰੀ ਸੀ ਵੀ ਸਮਝੌਤਾ ਹੋਵੇ, ਤੇ ਜਦੋਂ ਪੰਚਾਇਤ ਦੇ ਘਰੋਂ ਆਉਣ ਲੱਗੇ ਤਾਂ ਉਹਨਾਂ ਨੇ ਰਾਹ 'ਚ ਖੜ ਕੇ ਪਿੰਡ ਦੇ ਮੋੜ ਤੇ ਸਾਡਾ ਘਰ ਪੈਂ- ਸਾਡੇ ਘਰੋਂ ਲੰਘਦੇ ਆ, ਉੱਥੇ ਜਾ ਕੇ ਉਹਨਾਂ ਨੇ ਬੰਦੇ ਘੇਰ ਕੇ ਸੱਟਾਂ ਮਾਰੀਆਂ।
ਤੇ ਕੀ ਲੱਗਦੇ ਜਿਹੜੇ ਤੁਹਾਨੂੰ?
ਮੇਰਾ ਡੈਡੀ ਆ ਜੀ ਇੱਕ, ਇੱਕ ਮੇਰਾ ਭਾਈ ਆ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਵਾਹਵਾ ਜੀ। ਸਿਰ ਸਿਰ ਕਿਰਪਾਨਾਂ ਦਾ।
ਕੀ ਮਾਰ- ਮਾਰਿਆ ਕੀ?
ਕੀ ਕਹਿਣਾ ਚਾਹੋਗੇ ਕਿ ਘਟਨਾ ਨੂੰ ਲੈ ਕੇ?
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲੇ ਜੀ ਦੋ ਮਰੀਜ਼ ਆਏ ਚਰਨਾਰਥਲ ਪਿੰਡ ਤੋਂ, ਜਿਨ੍ਹਾਂ ਦੇ ਦੱਸਣ ਮੁਤਾਬਕ ਕੁੱਟਮਾਰ ਦੌਰਾਨ ਉਹਨਾਂ ਦੇ ਸੱਟਾਂ ਲੱਗੀਆਂ ਨੇ। ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਕੇ ਬਣਦੀ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਚਾ ਕੱਟ ਕੇ ਜਿਹੜੇ ਸੰਬੰਧਿਤ ਥਾਣੇ ਨੂੰ ਹੈਗਾ ਰੁਕਾ ਭੇਜ ਦਿੱਤਾ।
ਤੇ ਆਪਸ ਵਿੱਚ ਰਿਸ਼ਤਾ ਕੀ ਹੈ ਦੋਵਾਂ ਦਾ?
ਇਹ ਪਿਓ ਪੁੱਤ ਹੈ ਜੀ ਦੋਨੋਂ, ਇੱਕ ਦਾ ਨਾਮ ਅਜੈਬ ਸਿੰਘ ਹੈ ਜੀ, ਇੱਕ ਦਾ ਚਰਨਜੀਤ ਹੈ।
ਕਿੰਨੀ ਕਿੰਨੀ ਕੁ ਉਮਰ ਹੈ?
ਅਜੈਬ ਸਿੰਘ ਜੀ ਦੀ ਉਮਰ ਤਰਵੰਜਾ ਚੁਰੰਜਾ ਸਾਲ ਹੈ ਜੀ ਤੇ ਬੇਟੇ ਦੀ ਉਹਨਾਂ ਦੀ ਚਰਨਜੀਤ ਦੀ ਉਮਰ ਲਗਭਗ ਤੀਹ ਕੁ ਸਾਲ।